ਆਇਆ ਸੀ।
ਫੇਰ ਭੈਣੇ?
ਭੈਣੇ ਕਹਿੰਦਾ ਮੈਨੂੰ ਖੀਰ ਬਣਾ ਕੇ ਦੇ।
ਅੱਛਾ, ਫੇਰ?
ਭੈਣੇ, ਕਾਜੂ ਬਦਾਮ ਹੀ ਨਹੀਂ ਸੀ।
ਓਹੋ।
ਭੈਣੇ, ਫੇਰ ਨਾ ਮੈਂ ਖੀਰ 'ਚ ਠੂ ਮੱਖੀ ਮਾਰੀ, ਠੂ ਮੱਖੀ, ਠੂ ਮੱਖੀ ਮਾਰੀ ਤੇ ਉਹਨੇ ਤੈਨੂੰ ਕੁੱਟਿਆ ਨੀ?
ਤੇ ਉਹਨੇ ਤੈਨੂੰ ਕੁੱਟਿਆ ਨਹੀਂ?
ਭੈਣੇ, ਜਦੋਂ ਪਹਿਲਾ ਚਮਚਾ ਲਾਇਆ ਫੇਰ ਠੂ ਮੱਖੀ, ਦੂਜਾ ਲਾਇਆ ਫੇਰ ਠੂ, ਤੀਜਾ ਲਾਇਆ ਫੇਰ ਠੂ ਮੱਖੀ। ਉਹਨੇ
ਮੈਨੂੰ ਕੁੱਟਿਆ ਤੇ ਮੈਂ ਬੜਾ ਰੋਈ, ਉਹਨੇ ਮੈਨੂੰ ਕੁੱਟਿਆ ਤੇ ਮੈਂ ਬੜਾ ਰੋਈ, ਤੇਰਾ ਕੀ ਡੈਂਗੜ ਡੈਂਗੜ ਹੋਈ, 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 ਤੇਰਾ ਕੀ ਡੈਂਗੜ ਡੈਂਗੜ ਹੋਈ।
ਭੈਣੇ, ਫੇਰ ਕਹਿੰਦਾ, ਭੈਣੇ, ਅਗਲੇ ਦਿਨ ਜੀ ਦੇ ਤਾਂ ਨਖਰੇ ਬਾਹਲੇ।
ਫੇਰ ਭੈਣੇ, ਇੰਨੇ ਫੌਜੀ ਦੇ ਨਖਰੇ?
ਭੈਣੇ, ਮੈਨੂੰ ਕਹਿੰਦਾ ਸੇਵੀਆਂ ਬਣਾ ਕੇ ਦੇ। ਭੈਣੇ, ਫੇਰ ਮੈਂ ਠੂ ਮੱਖੀ ਮਾਰੀ, ਠੂ ਮੱਖੀ ਮਾਰੀ, ਠੂ ਮੱਖੀ ਮਾਰੀ।
ਤੇ ਉਹਨੇ ਤੈਨੂੰ ਕੁੱਟਿਆ ਨਹੀਂ?
ਭੈਣੇ, ਪਹਿਲਾ ਚਮਚਾ ਲਾਇਆ, ਫੇਰ ਠੂ ਮੱਖੀ, ਦੂਜਾ ਲਾਇਆ, ਫੇਰ ਠੂ, ਤੀਜਾ ਲਾਇਆ, ਫੇਰ ਠੂ।
ਉਹਨੇ ਮੈਨੂੰ ਕੁੱਟਿਆ ਤੇ ਮੈਂ ਬੜਾ ਰੋਈ, ਉਹਨੇ ਮੈਨੂੰ ਕੁੱਟਿਆ ਤੇ ਮੈਂ ਬੜਾ ਰੋਈ, ਤੇਰਾ ਕੀ ਡੈਂਗੜ ਡੈਂਗੜ ਹੋਈ, ਤੇਰਾ ਕੀ ਡੈਂਗੜ ਡੈਂਗੜ ਹੋਈ, ਤੇਰਾ ਕੀ ਡੈਂਗੜ ਡੈਂਗੜ ਹੋਈ, ਤੇਰਾ ਕੀ ਡੈਂਗੜ ਡੈਂਗੜ ਹੋਈ।
ਭੈਣੇ, ਫੇਰ ਕਹਿੰਦਾ ਚੱਲ ਨੂਡਲ। ਫੌਜੀ ਦੇ ਤਾਂ ਬਾਹਲੇ ਨਖਰੇ, ਕਹਿੰਦਾ ਮੈਂ ਤਾਂ ਨਮਕੀਨ ਖਾਣਾ।
ਤੇ ਫੇਰ ਭੈਣੇ, ਤੂੰ ਕੀ ਕੀਤਾ?
ਭੈਣੇ, ਉਹ ਜੀ ਕੀ ਕਹਿੰਦੇ?
ਨਾ ਘਰੇ।
ਨਾ ਘਰੇ ਗੰਢਾ, ਨਾ ਘਰੇ ਟਮਾਟਰ। ਫੇਰ ਮੈਂ ਤਾਂ ਠੂ ਮੱਖੀ ਵਾਲਾ ਕੰਮ ਚੱਕਤਾ।
ਅੱਛਾ, ਤੂੰ ਨੂਡਲ ਬਣਾਉਂਦੀ ਸੀ?
ਹਾਂ ਭੈਣੇ, ਫੇਰ ਮੈਂ ਠੂ ਮੱਖੀ ਮਾਰੀ, ਫੇਰ ਠੂ ਮੱਖੀ, ਫੇਰ ਠੂ, ਪਹਿਲਾ ਚਮਚਾ ਲਾਇਆ, ਫੇਰ ਠੂ ਮੱਖੀ, ਦੂਜਾ ਲਾਇਆ, ਫੇਰ, ਤੀਜਾ ਲਾਇਆ, ਫੇਰ ਠੂ ਮੱਖੀ।
ਉਹਨੇ ਕੁੱਟਿਆ ਨਹੀਂ?
ਉਹਨੇ ਮੈਨੂੰ ਕੁੱਟਿਆ ਤੇ ਮੈਂ ਬੜਾ ਰੋਈ।
ਉਹਨੇ ਮੈਨੂੰ ਕੁੱਟਿਆ ਤੇ ਮੈਂ ਬੜਾ ਰੋਈ, ਤੇਰਾ ਕੀ ਡੈਂਗੜ ਡੈਂਗੜ ਹੋਈ, ਤੇਰਾ ਕੀ ਡੈਂਗੜ ਡੈਂਗੜ ਹੋਈ, ਤੇਰਾ ਕੀ ਡੈਂਗੜ ਡੈਂਗੜ ਹੋਈ, ਤੇਰਾ ਕੀ ਡੈਂਗੜ ਡੈਂਗੜ ਹੋਈ। ਤਾਂ ਗਾਇਸ, ਤੁਹਾਨੂੰ ਇਹ ਸਾਡਾ ਤਮਾਸ਼ਾ ਕਿਵੇਂ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਇਹ ਵਾਲੀ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ।
Thanks. ਫੌਜੀ ਫੌਜ ਵਿੱਚੋਂ ਆਇਆ, ਮੇਰੇ ਕਾਂਟੇ ਵੀ ਨਾਲ। ਫੌਜੀ ਫੌਜ ਵਿੱਚੋਂ ਆਇਆ, ਮੇਰੇ ਕਾਂਟੇ ਵੀ ਨਾਲ ਆਇਆ। ਮੈਂ ਕੰਮ ਬਥੇਰਾ ਕਰਦੀ, ਤੇਰੀ ਮਾਂ ਮੇਰੇ ਨਾਲ ਲੜਦੀ, ਮੈਂ ਤਾਂ ਕੰਮ ਲੂੰਗੀ ਕੱਲੇ ਨੀ। ਜਾਣਾ ਫੌਜੀ ਆਵੇ ਤੇਰੇ ਨਾਲ ਬੰਬੇ ਨੂੰ, ਜਾਣਾ ਫੌਜੀ ਆਵੇ ਤੇਰੇ ਨਾਲ ਬੰਬੇ ਨੂੰ।